गौसुल वरा की महफिल जो भी सजा रहे हैं, गौसुल वरा की महफिल जो भी सजा रहे हैं, सोया हुआ मुकद्दर मुकद्दर, सोया हुआ मुकद्दर अपना जगा रहे हैं।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੇਹਰ ਸਿੰਘ ਆ, ਸਾਡਾ ਓਠੀਆਂ ਪਿੰਡ ਆ। ਅਸੀਂ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਸਾਰੇ ਪਿੰਡ ਦੇ, ਸਾਰੇ ਨਗਰ ਦੇ ਸੰਯੋਗ ਦੇ ਨਾਲ ਮੇਲਾ ਕਰਾਉਂਦੇ ਆ। ਇਹ ਮੇਲਾ ਤਕਰੀਬਨ ਸਾਡੇ ਜੰਮਣ ਤੋਂ ਪਹਿਲੋਂ ਦਾ ਲੱਗ ਰਿਹਾ ਵਾ। ਅਸੀਂ ਜਦੋਂ ਦੇ ਵੀ ਹੋਸ਼ ਸੰਭਾਲੀ ਆ, ਬੜਾ ਜਾਣੀ ਕਿ ਧੂਮ-ਧਾਮ ਨਾਲ ਸਾਰੇ ਪਿੰਡ ਦੇ ਸੰਯੋਗ ਨਾਲ ਮੇਲਾ ਕਰਾਇਆ ਜਾਂਦਾ ਵਾ ਤੇ ਸਾਰਾ ਪਿੰਡ ਵੱਧ ਚੜ੍ਹ ਕੇ ਸੰਯੋਗ ਦਿੰਦਾ ਵਾ। ਇੱਥੇ ਲੰਗਰ ਚੱਲਦਾ ਸਾਰਾ ਕੁਝ, ਜਾਣੀ ਕਿ ਬੜੀ ਸ਼ਰਧਾ ਦੇ ਨਾਲ ਛਕਦੀ ਲੰਗਰ ਸੰਗਤ, ਤੇ ਸ਼ਾਮਾਂ ਨੂੰ ਕੁਸ਼ਤੀਆਂ, ਕਬੱਡੀਆਂ ਕਬੱਡੀਆਂ ਕਰਾਈਆਂ ਜਾਂਦੀਆਂ ਵਾ। ਤੇ ਸਾਡਾ ਇਹੋ ਹੀ ਸੰਗਤ ਨੂੰ ਕਹਿਣਾ ਵਾ ਵੀ ਜਿਹੜੇ ਅੱਜ ਕੱਲ੍ਹ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ, ਉਹ ਆਪਣੇ ਇਸ ਤਰ੍ਹਾਂ ਕਬੱਡੀਆਂ ਵੱਲ, ਖੇਡਾਂ ਵੱਲ ਧਿਆਨ ਦੇਣ, ਕਿਉਂਕਿ ਨਸ਼ਿਆਂ ਦਾ ਜਿਹੜਾ ਕੋਹੜ ਆ ਉਹ ਵੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਜ਼ਾਹਰਾ ਪੀਰ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਹਾਂ, ਪਿੰਡ ਹੋਠੀਆਂ ਤੋਂ। ਅਸੀਂ ਬਹੁਤ ਧੂਮ-ਧਾਮ ਨਾਲ ਮੇਲਾ ਕਰਾਉਂਦੇ ਹਾਂ ਇੱਥੇ ਹਰ ਸਾਲ ਦੀ ਤਰ੍ਹਾਂ, ਤੇ ਬਹੁਤ ਵਧੀਆ ਕਬੱਡੀ ਦੇ ਪ੍ਰਬੰਧ ਵੀ ਕਰਾਏ ਜਾਂਦੇ ਨੇ ਤੇ ਹੋਰ ਟੂਰਨਾਮੈਂਟ ਜਿੱਦਾਂ ਵੀ ਸੰਯੋਗ ਦੇ ਨਾਲ ਸਾਰਿਆਂ ਦੇ ਕਰਵਾਏ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।